ਰੈਡੀ। ਨਵਾਂ ਸਾਲ ਮੁਬਾਰਕ ਬਲਤੇਜ। ਨਵੇਂ ਸਾਲ ਦੀ ਸਵੇਰ ਬਲਤੇਜ ਦੇ ਕੰਨਾਂ ਵਿੱਚ ਉਸ ਦੇ ਪਾਪਾ ਦੀ ਆਵਾਜ਼ ਪਈ ਤਾਂ ਉਸ ਦੀ ਅੱਖ ਖੁੱਲ੍ਹ ਗਈ। ਦੇਖਿਆ ਕਿ ਉਸ ਦੇ ਪਾਪਾ ਉਸ ਦੇ ਸਿਰਹਾਣੇ ਬੈਠੇ ਮੋਢੇ ਤੋਂ ਹਲੂਣ ਕੇ ਜਗਾ ਰਹੇ ਸਨ। ਪਾਪਾ ਨੂੰ ਅਚਾਨਕ ਆਪਣੇ ਕੋਲ ਬੈਠਿਆਂ ਦੇਖ ਕੇ ਉਹ ਹੈਰਾਨ ਜਿਹਾ ਰਹਿ ਗਿਆ। ਉਹ ਇੱਕ ਮਹੀਨੇ ਮਗਰੋਂ ਉਸ ਨੂੰ ਮਿਲੇ ਸਨ। ਉਹਨਾਂ ਦਾ ਤਬਾਦਲਾ ਦੂਰ ਹੋ ਗਿਆ ਸੀ, ਜਿਸ ਕਾਰਨ ਉਹ ਰਾਤ ਹੀ ਘਰ ਆਏ ਸਨ ਤਾਂ ਜੋ ਨਵਾਂ ਸਾਲ ਆਪਣੇ ਪਰਿਵਾਰ ਵਿੱਚ ਮਨਾ ਸਕਣ। ਪਾਪਾ, ਤੁਹਾਨੂੰ ਵੀ ਨਵਾਂ ਸਾਲ ਮੁਬਾਰਕ ਹੋਵੇ। ਤੁਸੀਂ ਅਤੇ ਮੰਮੀ ਨੇ ਮੈਨੂੰ ਦੱਸਿਆ ਹੀ ਨਹੀਂ ਕਿ ਤੁਸੀਂ ਆਉਣ ਵਾਲੇ ਹੋ। ਕੱਲ੍ਹ ਵੀ ਵਟਸਐਪ ਉੱਤੇ ਚੈਟਿੰਗ ਕਰਦਿਆਂ ਤੁਸੀਂ ਆਪਣੇ ਆਉਣ ਦਾ ਜ਼ਿਕਰ ਨਹੀਂ ਕੀਤਾ, ਬਲਤੇਜ ਆਪਣੇ ਪਾਪਾ ਦੀ ਗੋਦ ਵਿੱਚ ਬੈਠਦਿਆਂ ਉਹਨਾਂ ਵੱਲ ਦੇਖਦਿਆਂ ਬੋਲਿਆ। ਸਰਪ੍ਰਾਈਜ਼ ਮੈਂ ਹੀ ਤੇਰੇ ਮੰਮੀ ਨੂੰ ਮਨ੍ਹਾ ਕੀਤਾ ਸੀ ਕਿ ਤੈਨੂੰ ਨਾ ਦੱਸੇ। ਮੈਂ ਚਾਹੁੰਦਾ ਸੀ ਕਿ ਤੈਨੂੰ ਅਚਾਨਕ ਹੀ ਹੈਰਾਨ ਕਰ ਦੇਵਾਂ। ਫਿਰ ਨਿੱਕੀਆਂ-ਨਿੱਕੀਆਂ ਖੁਸ਼ੀਆਂ ਇੰਜ ਹੀ ਮਿਲਦੀਆਂ ਹਨ। ਭੇਤ ਪਹਿਲਾਂ ਹੀ ਖੁੱਲ੍ਹ ਜਾਣ ਨਾਲ ਮਜ਼ਾ ਨਹੀਂ ਆਉਂਦਾ, ਕਹਿ ਕੇ ਬਲਤੇਜ ਦੇ ਪਾਪਾ ਨੇ ਉਸ ਨੂੰ ਪਿਆਰ ਕੀਤਾ ਅਤੇ ਪਿਆਰਾ ਜਿਹਾ ਤੋਹਫ਼ਾ ਵੀ ਦਿੱਤਾ। ਪਾਪਾ, ਮੈਂ ਵੀ ਤੁਹਾਨੂੰ ਇੱਕ ਤੋਹਫ਼ਾ ਦੇਣਾ ਚਾਹੁੰਦਾ ਹਾਂ, ਬਲਤੇਜ ਨੇ ਆਪਣੇ ਪਾਪਾ ਨੂੰ ਕਿਹਾ। ਰੈਡੀ। ਵਾਹ, ਬਹੁਤ ਚੰਗਾ। ਕਿੱਥੇ ਐ ਬਈ ਮੇਰਾ ਤੋਹਫ਼ਾ, ਲਿਆ ਵਿਖਾ, ਉਸ ਦੇ ਪਾਪਾ ਨੇ ਬਲਤੇਜ ਦੇ ਗਲ ਵਿੱਚ ਬਾਹਾਂ ਪਾਉਂਦਿਆਂ ਪਿਆਰ ਨਾਲ ਪੁੱਛਿਆ। ਪਾਪਾ, ਉਹ ਤੋਹਫ਼ਾ ਦੇਣ ਵਾਲਾ ਨਹੀਂ, ਵਿਖਾਉਣ ਵਾਲਾ ਅਤੇ ਮਾਣਨ ਵਾਲਾ ਹੈ, ਬਲਤੇਜ ਨੇ ਕੁਝ ਸ਼ਰਾਰਤ ਨਾਲ ਕਿਹਾ। ਅਜਿਹਾ ਕਿਹੜਾ ਤੋਹਫ਼ਾ ਹੈ ਜਿਹੜਾ ਸਿਰਫ਼ ਦੇਖਣ ਵਾਲਾ ਅਤੇ ਮਾਣਨ ਵਾਲਾ ਹੈ? ਕੁਝ ਸਮਝ ਨਹੀਂ ਆਇਆ। ਇਹ ਕੀ ਬੁਝਾਰਤ ਹੈ ਪੁੱਤ? ਸਰਪ੍ਰਾਈਜ਼ ਪਾਪਾ, ਸਰਪ੍ਰਾਈਜ਼, ਬਲਤੇਜ ਨੇ ਆਪਣੇ ਪਾਪਾ ਦੇ ਅੰਦਾਜ਼ ਵਿੱਚ ਹੀ ਜਵਾਬ ਦਿੱਤਾ ਅਤੇ ਫਿਰ ਉਹਨਾਂ ਦੀ ਬਾਂਹ ਫੜ ਕੇ ਘਰ ਦੇ ਪਿੱਛੇ ਛੱਡੀ ਕੱਚੀ ਥਾਂ ਵਿੱਚ ਲੈ ਗਿਆ, ਜਿੱਥੇ ਬਹੁਤ ਹੀ ਸੋਹਣੀ ਕਿਆਰੀ ਸੀ। ਕਿਆਰੀ ਵਿੱਚ ਕੁਝ ਫੁੱਲ ਵੀ ਉੱਗ ਆਏ ਸਨ ਅਤੇ ਕੁਝ ਸਬਜ਼ੀਆਂ ਵੀ। ਇਹ ਵੇਖ ਕੇ ਉਸ ਦੇ ਪਾਪਾ ਹੈਰਾਨੀ ਭਰੀ ਖੁਸ਼ੀ ਨਾਲ ਬੋਲੇ, "ਕਮਾਲ ਹੈ। ਬੜੀ ਸੋਹਣੀ ਕਿਆਰੀ ਹੈ ਅਤੇ ਕਿੰਨੇ ਪਿਆਰੇ ਫੁੱਲ ਉੱਗੇ ਹਨ। ਇਹ ਸਭ ਕਿਸ ਨੇ?" ਉਦੋਂ ਹੀ ਬਲਤੇਜ ਦੇ ਮੰਮੀ ਵੀ ਪਿੱਛੇ-ਪਿੱਛੇ ਆ ਗਏ ਅਤੇ ਬਲਤੇਜ ਦੇ ਪਾਪਾ ਦੀ ਗੱਲ ਵਿੱਚੋਂ ਹੀ ਟੋਕਦਿਆਂ ਬੋਲੇ, "ਇਹ ਸਭ ਬਲਤੇਜ ਦੀ ਮਿਹਨਤ ਹੀ ਤਾਂ ਹੈ। ਇਸ ਨੇ ਯੂਟਿਊਬ ਉੱਤੇ ਦੇਖ ਕੇ ਕਿੰਨੇ ਦਿਨਾਂ ਤੋਂ ਇਹ ਕਿਆਰੀ ਬਣਾਈ ਹੋਈ ਅਤੇ ਤੁਹਾਡੇ ਕੋਲੋਂ ਇਹ ਭੇਤ ਛੁਪਾ ਕੇ ਰੱਖਣ ਲਈ ਕਿਹਾ ਤਾਂ ਜੋ ਤੁਹਾਨੂੰ ਸਰਪ੍ਰਾਈਜ਼ ਦੇ ਸਕੇ, ਕਿਉਂਕਿ ਤੁਹਾਨੂੰ ਫੁੱਲਾਂ ਨਾਲ ਬਹੁਤ ਪਿਆਰ ਹੈ। ਬਿਲਕੁਲ ਮੇਰਾ ਦਿੱਤਾ ਤੋਹਫ਼ਾ।